ਸਟੂਡੈਂਟ ਨੂੰ ਵੀ ਜਦੋਂ ਮਰਜ਼ੀ ਕਲਾਸਾਂ ਲਾ ਲਿਆ ਕਰਾਂਗੇ, ਜਦੋਂ ਮਰਜ਼ੀ ਛੱਡ ਦਿਆ ਕਰਾਂਗੇ, ਸਾਨੂੰ ਹੁੰਦਾ। ਪਰ ਪਾਤਰ ਸਾਹਿਬ ਨੇ ਨਾ ਤਾਂ ਟਾਈਮ ਇੱਧਰ ਉੱਧਰ ਹੋਣ ਦਿੱਤਾ ਤੇ ਨਾ ਹੀ ਕਦੇ ਪਚਵੰਜਾ ਮਿੰਟ ਤੋਂ ਪਹਿਲਾਂ ਕਲਾਸ ਛੱਡੀ ਤੇ ਨਾ ਹੀ ਕਦੇ ਸਿਲੇਬਸ ਤੋਂ ਇਲਾਵਾ ਕਲਾਸ ਦੇ ਵਿੱਚ ਕੋਈ ਹੋਰ ਗੱਲ ਕੀਤੀ। ਉਹਨਾਂ ਨੇ ਕਹਿਣਾ ਤੂੰ ਆਪਦਾ ਪੜ੍ਹ ਧਿਆਨ ਲਾ ਕੇ। ਤੇ ਮੇਰੇ ਅਠੱਤਰ ਨੰਬਰ ਉਸ ਕੋਰਸ ਦੇ ਵਿੱਚੋਂ ਆਏ। ਉਦੋਂ ਸਾਡਾ ਸਿਸਟਮ ਇਹ ਸੀ ਕਿ ਜੇ ਅੱਸੀ ਹੋ ਜਾਂਦੇ ਤਾਂ ਮੇਰਾ ਏ ਗ੍ਰੇਡ ਆ ਜਾਂਦਾ ਤੇ ਜੇ ਸੱਤਰ ਤਾਂ ਡੀ ਰਹਿ ਗਿਆ ਸੀ। ਤੇ ਮੈਂ ਪਾਤਰ ਸਾਹਿਬ ਨੂੰ ਬਹੁਤ ਜ਼ੋਰ ਲਾਇਆ ਵੀ ਸਰ ਅਠੱਤਰ ਆ, ਦੋ ਨੰਬਰ ਨਾਲ ਕੀ ਫਰਕ ਪੈਂਦਾ, ਮੈਂ ਤੁਹਾਡੇ ਨਾਲ ਇੰਨਾ ਰਿਹਾ। ਪਾਤਰ ਸਾਹਿਬ ਜਿਹੜੇ ਨੰਬਰ ਕਹਿੰਦੇ ਨੰਬਰ ਹੀ ਹੁੰਦੇ ਆ, ਤੂੰ ਜਿੰਨਾ ਪੜ੍ਹਿਆ ਤੈਨੂੰ ਓਨੇ ਨੰਬਰ ਹੀ ਮਿਲਣਗੇ। ਮੈਨੂੰ ਹੁਣ ਤੱਕ ਪਾਤਰ ਸਾਹਿਬ ਕਹਿੰਦੇ ਨੇ ਵੀ ਜੇ ਮੈਂ ਤੈਨੂੰ ਉਦੋਂ ਦੋ ਨੰਬਰ ਦੇ ਦਿੰਦਾ ਤਾਂ ਤੂੰ ਪਤਾ ਨਹੀਂ ਅਧਿਆਪਨ ਬਾਰੇ ਕੀ ਸੋਚਦਾ। ਅਧਿਆਪਨ ਇੱਕ ਬਹੁਤ ਪਵਿੱਤਰ ਮਤਲਬ ਜਿਹੜਾ ਹੈਗਾ ਕਾਰਜ ਆ। ਉਹ ਕਹਿੰਦੇ ਤੂੰ ਅਠੱਤਰ ਨੰਬਰ ਦੇ ਕਾਬਲ ਸੀਗਾ, ਤੈਨੂੰ ਮੈਂ ਅਠੱਤਰ ਨੰਬਰ ਦਿੱਤੇ। ਪਾਤਰ ਸਾਹਿਬ ਨਾਲ ਮੈਂ ਬਹੁਤ ਵਿਚਰਿਆ। ਉਸ ਤੋਂ ਬਾਅਦ ਵੀ ਮੈਨੂੰ ਉਹਨਾਂ ਦੇ ਨਾਲ ਜਾਣ ਦਾ ਮੌਕਾ ਮਿਲਿਆ। ਮੈਂ ਲਗਾਤਾਰ ਚੰਡੀਗੜ੍ਹ ਉਹਨਾਂ ਦੇ ਨਾਲ ਜਾਣਾ। ਉਹ ਜਿਹੜਾ ਸਮਾਂ ਮੈਂ ਉਹਨਾਂ ਦੇ ਨਾਲ ਬਿਤਾਇਆ ਨਾ ਪਾਤਰ ਸਾਹਿਬ ਦੇ ਨਾਲ, ਪਲ ਪਲ ਮਤਲਬ ਮੈਂ ਮਹਿਸੂਸ ਕੀਤਾ ਕਿ ਉਹਨਾਂ ਦੀ ਹਰ ਗੱਲ ਦੇ ਵਿੱਚੋਂ, ਹਰ ਸ਼ਬਦ ਦੇ ਵਿੱਚੋਂ ਬਹੁਤ ਵੱਡੇ ਅਰਥ ਨਿਕਲਦੇ ਸੀ। ਮਤਲਬ ਮੈਂ ਇੱਕ ਵਾਰੀ ਚੰਡੀਗੜ੍ਹ ਜਾ ਰਿਹਾ ਸੀ ਤਾਂ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਚੰਡੀਗੜ੍ਹ ਵਾਲੀ ਜਿਹੜੀ ਸੜਕ ਹੈ ਉਹ ਚੌੜੀ ਹੋ ਰਹੀ ਆ, ਸੜਕ ਵੱਢ ਤੇ ਤੇ ਉਹ ਹੁਣ ਭਾਲਦੇ ਬੱਚੇ ਮਾਂ ਪਿਓ ਨੂੰ ਭਾਲਣਗੇ, ਮਾਂ ਪਿਓ ਬੱਚਿਆਂ ਨੂੰ ਭਾਲਣਗੇ। ਪਰ ਪਾਤਰ ਸਾਹਿਬ ਸੈਂਸਿਟਿਵ ਇੰਨੇ ਜ਼ਿਆਦਾ ਸੀ ਇਹਨਾਂ ਮਾਮਲਿਆਂ ਦੇ ਵਿੱਚ। ਤੇ ਜਿਹੜੀ ਉਹਨਾਂ ਦੀ ਲੋਕਪ੍ਰਿਯਤਾ ਮੈਂ ਦੇਖੀ ਆ, ਦੇਖੋ ਉਹਨਾਂ ਦੀ ਸ਼ਾਇਰੀ ਦੀ ਗੱਲ ਪਾਤਰ ਸਾਹਿਬ ਦੀ ਬਹੁਤ ਵੱਡੇ ਸੈਮੀਨਾਰਾਂ 'ਚ ਹੁੰਦੀ ਹੈ। ਤੁਹਾਡੇ ਇੱਥੇ ਬਹੁਤ ਵੱਡੇ ਲੇਖਕ ਬੈਠੇ ਆ ਜਿਨ੍ਹਾਂ ਨੇ ਉਹਨਾਂ ਤੇ ਖੋਜ ਪੱਤਰ ਲਿਖੇ, ਅੱਜ ਵੀ ਮੈਡਮ ਜਗਦੀਸ਼ ਦਾ ਆਰਟੀਕਲ ਛਪਿਆ। ਪਰ ਪਾਤਰ ਸਾਹਿਬ ਦੀ ਖਾਸੀਅਤ ਸੀ ਕਿ ਉਹਨਾਂ ਨੂੰ ਹਾਲੀ ਪਾਲੀ ਵੀ ਜਾਣਦੇ ਸੀ, ਉਹਨਾਂ ਨੂੰ ਹੱਟੀਆਂ ਭੱਠੀਆਂ ਵਾਲੇ ਵੀ ਜਾਣਦੇ ਸੀ। ਅੱਜ ਜਦੋਂ ਆਹ ਕਰੋਨਾ ਜਿਹਾ ਲੱਗਿਆ ਤਾਂ ਅਸੀਂ ਇੱਧਰ ਦੀ ਜਾਣ ਲੱਗ ਗਏ ਸਰਹੰਦ ਵਿੱਚ ਦੀ, ਤਾਂ ਸਰਹੰਦ ਦੇ ਤੇ ਚੁੰਨੀ ਦੇ ਵਿਚਾਲੇ ਇੱਕ ਢਾਬਾ ਆਉਂਦਾ ਸੀ, ਉੱਥੇ ਚਾਹ ਪੀਣ ਲੱਗ ਗਏ। ਉਹ ਭੂਰੇ ਦਾ ਢਾਬਾ, ਜੇ ਤੁਸੀਂ ਕਦੇ ਜਾਓ, ਚਰਨਜੀਤ ਸਿੰਘ ਜਾਣਦੇ ਹੋ। ਉੱਥੇ ਜਦੋਂ ਅਸੀਂ ਉਤਰੇ ਤਾਂ ਉਹ ਬੰਦੇ ਨੇ ਸਾਨੂੰ ਚਾਹ ਲਿਆ ਕੇ ਦਿੱਤੀ ਤੇ ਬਾਅਦ ਚੋਂ ਚਾਹ ਦੇ ਪੈਸੇ ਨਾ ਲਵੇ। ਮੈਂ ਉਹਨੂੰ ਆਖਿਆ, ਕਹਿੰਦਾ ਜੀ ਪਾਤਰ ਸਾਹਿਬ ਆ, ਇਹਨਾਂ ਤੋਂ ਅਸੀਂ ਪੈਸੇ ਨਹੀਂ ਲੈਣੇ। ਤੇ ਮੈਂ ਕਿਹਾ ਪਾਤਰ ਸਾਹਿਬ ਆ ਤਾਂ ਠੀਕ ਆ, ਪਰ ਪੈਸੇ ਤਾਂ ਲੈਣੇ ਨਹੀਂ। ਕਹਿੰਦਾ ਸਾਡੇ ਜਿਹੜੇ ਮਾਲਕ ਆ ਨਾ ਉਹ ਲੜਨਗੇ ਸਾਡੇ ਨਾਲ। ਤੇ ਮੈਂ ਕਿਹਾ ਵੀ ਏਡੀ ਕਿਹੜੀ ਗੱਲ ਆ ਤੁਹਾਡੇ ਮਾਲਕ ਨੂੰ? ਕਹਿੰਦਾ ਆਓ ਜੀ ਮੈਂ ਦਿਖਾਵਾਂ। ਉਹ ਸਾਨੂੰ ਢਾਬੇ ਦੇ ਦੂਜੇ ਪਾਸੇ ਸਾਹਮਣੇ ਲੈ ਗਿਆ, ਉੱਥੇ ਪਾਤਰ ਸਾਹਿਬ ਦੇ ਸ਼ੇਅਰ ਲਿਖੇ। ਪਹਿਲੀ ਵਾਰੀ ਮੈਂ ਕਿਸੇ ਢਾਬੇ ਤੇ ਮਤਲਬ ਪਾਤਰ ਸਾਹਿਬ ਦੇ ਸ਼ੇਅਰ ਜਿਹੜੇ ਲਿਖੇ ਵੇ ਮਤਲਬ ਪੜ੍ਹੇ। ਤੇ ਉਹ ਕਹਿੰਦਾ ਜੀ ਇੱਥੇ ਤਾਂ ਪਾਤਰ ਸਾਹਿਬ ਦੀ ਫੋਟੋ ਵੀ ਨਾਲ ਲੱਗੀ ਵੀ, ਕਹਿੰਦਾ ਇੱਥੇ ਤਾਂ ਬਹੁਤ ਲੋਕ ਫੋਟੋਆਂ ਕਰਾ ਕੇ ਆਉਂਦੇ ਆ। ਤੇ ਮੈਂ ਪਾਤਰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਉਹ ਮਾਲਕ ਨੂੰ ਤਾਂ ਆਪਾਂ ਮਿਲੀਏ, ਅਸੀਂ ਉਹ ਮਿਲੇ ਉਹ। ਤੇ ਮੈਂ ਆਖਿਆ, ਮੈਂ ਕਿਹਾ ਸਰ ਆਪਾਂ ਇਹਨੂੰ ਕਿਤਾਬ ਤੁਹਾਡੀ ਇੱਕ ਦਿੰਦੇ ਆ। ਪਾਤਰ ਸਾਹਿਬ ਨੇ ਆਪਣੀ ਕਿਤਾਬ ਉਹਨਾਂ ਨੂੰ ਇੱਕ ਦੇ ਦਿੱਤੀ। ਉਹ ਕਹਿੰਦਾ ਜੀ ਇਹ ਕਿਤਾਬ ਤਾਂ ਮੈਂ ਛੇ ਮਹੀਨੇ ਪਹਿਲਾਂ ਪੜ੍ਹ ਲਈ ਤੁਹਾਡੀ ਪਾਤਰ ਸਾਹਿਬ। ਮਤਲਬ ਉਹ ਇੰਨਾ ਮਤਲਬ ਜਾਂ ਢਾਬੇ ਦਾ ਮਾਲਕ ਹੈ ਜੀ ਉਹ ਪੜ੍ਹਦਾ। ਕਈ ਵਾਰੀ ਕਿਸੇ ਖੇਤ, ਮੈਂ ਇੱਕ ਵਾਰੀ ਪਾਤਰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਸਰ ਯੂਥ ਫੈਸਟੀਵਲ ਤੇ ਤੁਹਾਨੂੰ ਮੈਂ ਲੈ ਕੇ ਜਾਣਾ।
ਉਹ ਕਹਿੰਦੇ ਯਾਰ ਸਾਡਾ ਸ਼ਾਇਰਾਂ ਦਾ ਤੁਹਾਡੇ ਯੂਥ ਫੈਸਟੀਵਲ ਵੱਲ ਕੀ, ਕਿੱਥੇ ਮੈਨੂੰ ਉੱਥੇ ਲਈ। ਮੈਂ ਕਿਹਾ ਜੀ ਨਹੀਂ, ਮੈਂ ਤੁਹਾਨੂੰ ਮੈਂ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਹੈ, ਤੁਸੀਂ ਉੱਥੇ ਉਦਘਾਟਨ ਕਰੋ ਯੂਥ ਫੈਸਟੀਵਲ ਦਾ। ਇੱਕ ਮਨ ਦੇ ਵਿੱਚ ਮੇਰੇ ਵੀ ਡਰ ਸੀ ਕਿ ਯੂਥ ਫੈਸਟੀਵਲ ਦਾ ਉਦਘਾਟਨ ਕਈ ਵਾਰੀ ਬਹੁਤ ਸੈਂਸਿਟਿਵ ਬੰਦੇ ਤੋਂ ਕਰਾਉਣਾ ਕਈ ਵਾਰੀ ਰਿਸਕ ਤੁਹਾਡੇ ਲਈ ਹੋ ਜਾਂਦਾ ਵੀ, ਕਿਉਂਕਿ ਉੱਥੇ ਗਿੱਧਾ ਭੰਗੜਾ ਇਸ ਤਰ੍ਹਾਂ ਦਾ ਚੱਲਦਾ। ਪਰ ਪਾਤਰ ਸਾਹਿਬ ਦਾ ਜਦੋਂ ਉੱਥੇ ਨਾਂ ਲਿਆ ਬਹੁਤ ਵੱਡੇ ਇਕੱਠ ਦੇ ਵਿੱਚ, ਤਾਂ ਐਨ ਸ਼ਾਂਤ ਹੋ ਕੇ ਵਿਦਿਆਰਥੀਆਂ ਨੇ ਪਾਤਰ ਸਾਹਿਬ ਨੂੰ ਸੁਣਿਆ। ਤੇ ਬਾਅਦ ਦੇ ਵਿੱਚ ਮੈਂ ਕਿਸੇ ਵੱਡੇ ਆਰਟਿਸਟ ਤੋਂ ਵੀ ਇੰਨੇ ਆਟੋਗ੍ਰਾਫ ਲੈਂਦੇ ਸਟੂਡੈਂਟ ਨਹੀਂ ਦੇਖੇ ਜਿੰਨੇ ਪਾਤਰ ਸਾਹਿਬ ਤੋਂ ਮਤਲਬ ਲਏ। ਉਹਨਾਂ ਦੀ ਜਿਹੜੀ ਲੋਕਪ੍ਰਿਯਤਾ ਸੀ, ਜਿਹੜੀ ਉਹਨਾਂ ਦੀ ਹਰਮਨ ਪਿਆਰਤਾ ਸੀ, ਉਹ ਪਾਤਰ ਸਾਹਿਬ ਦੀ ਸੀ। ਮਤਲਬ ਕਿ ਵਿਦਿਆਰਥੀਆਂ ਤੋਂ ਲੈ ਕੇ ਨੌਜਵਾਨਾਂ ਤੋਂ ਲੈ ਕੇ ਹੱਟੀਆਂ ਭੱਠੀਆਂ ਤੱਕ ਉਹਨਾਂ ਨੂੰ ਸਾਰੇ ਜਾਣਦੇ ਸੀ। ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਸਭ ਤੋਂ ਵੱਧ ਲਿਖਤਾਂ ਜਿਹੜੀਆਂ ਉਹ ਪਾਤਰ ਸਾਹਿਬ ਦੀਆਂ ਰੈਲੇਵੈਂਸ ਜਿਹੜੀਆਂ ਉੱਥੇ ਹੋਈਆਂ, ਮਤਲਬ ਲਿਖੀਆਂ ਜਿਹੜੀਆਂ ਇਹਨਾਂ ਨੇ। ਸੋ ਸਾਡੇ ਵਿੱਚੋਂ ਜਿਵੇਂ ਉਹ ਗਏ ਆ, ਕਿਉਂਕਿ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਪਰ ਪਾਤਰ ਸਾਹਿਬ ਦਾ ਜਾਣਾ ਮਤਲਬ ਵੀ ਰਾਤ ਨੂੰ ਉਹ ਗਿਆਰਾਂ ਸਵਾ ਗਿਆਰਾਂ ਵਜੇ ਆਉਂਦੇ ਆ ਤੇ ਆ ਕੇ ਗੱਲਬਾਤ ਕਰਦੇ ਆ ਤੇ ਪੈ ਜਾਂਦੇ ਤੇ ਸਵੇਰੇ ਉੱਠਦੇ ਹੀ। ਮਤਲਬ ਇਸ ਤੋਂ ਚੰਗੀ ਮੌਤ ਹੈ ਜਿਹੜੀ, ਇਸ ਤੋਂ ਖੁਸ਼ੀ ਵਾਲੀ ਜਿਹੜੀ ਗੱਲ ਹੁੰਦੀ ਹੈ ਬੰਦੇ ਨੂੰ ਕਿ ਮੈਂ ਘੜੀਸਾਂ ਨਾ। ਜਿਵੇਂ ਉਹਨਾਂ ਨੇ ਕਿਹਾ ਕਿ ਪਾਤਰ ਸਾਹਿਬ ਦਾ ਜਿਹੜਾ ਸ਼ੇਅਰ ਆ ਉਹਦੇ ਅਰਥ ਸਾਨੂੰ ਬਹੁਤ ਬਾਅਦ ਦੇ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਕੰਡਿਆਂ ਨਾਲ ਨਹੀਂ ਉਲਝੀਦਾ, ਫੁੱਲਾਂ ਤੇ ਹੱਕ ਨਹੀਂ ਧਰੀਦਾ, ਹਵਾ ਹੀ ਹੋ ਜਾਈਦਾ ਇਸ ਦੁਨੀਆ ਤੋਂ ਗੁਜ਼ਰਨ ਲੱਗਿਆ। ਮਤਲਬ ਉਹਨਾਂ ਹਵਾ ਹੀ ਹੋ ਗਏ, ਮਤਲਬ ਹਵਾ ਕੰਡਿਆਂ ਨਾਲ ਕਦੇ ਉਲਝ। ਪਾਤਰ ਸਾਹਿਬ ਦੇ ਨਾਲ ਮੈਂ ਉਲਝਦੇ ਬੰਦੇ ਦੇਖਿਆ, ਮੈਂ ਉਹਨਾਂ ਦੇ ਨਾਲ ਬਹੁਤ ਰਿਹਾ, ਕਿਸੇ ਨਾ ਕਿਸੇ ਵਿਚਾਰ ਚਰਚਾ ਤੇ ਉਲਝਦੇ ਦੇਖਿਆ, ਕਿਸੇ ਹੋਰ ਗੱਲ ਪਿੱਛੇ ਉਲਝਦੇ ਦੇਖਿਆ, ਪਰ ਪਾਤਰ ਸਾਹਿਬ ਉਲਝਦੇ ਨਹੀਂ ਮੈਂ ਕਿਸੇ ਨਾਲ। ਇੰਨੀ ਸਹਿਜਤਾ ਉਹਨਾਂ ਦੇ ਵਿੱਚ ਸੀ, ਮਤਲਬ ਆਰਾਮ ਨਾਲ ਉਹ ਆਪਦੀ ਕ੍ਰਿਟਿਸਿਜ਼ਮ ਵੀ ਸੁਣਦੇ ਰਹੇ, ਆਰਾਮ ਨਾਲ ਉਹ ਗੱਲਾਂ ਵੀ ਸੁਣਦੇ ਰਹੇ। ਇਹੀ ਉਹਨਾਂ ਦੀ ਵਡਿਆਈ ਸੀ। ਇੱਕ ਪਾਤਰ ਸਾਹਿਬ ਦੀ ਸਭ ਤੋਂ ਵੱਡੀ ਵਡਿਆਈ ਸੀ ਕਿ ਉਹਨਾਂ ਦੇ ਨਾਲ ਗੱਲਬਾਤ ਕਰਦਿਆਂ ਤੁਹਾਨੂੰ ਕਦੇ ਮਹਿਸੂਸ ਨਹੀਂ ਹੁੰਦਾ ਕਿ ਤੁਸੀਂ ਛੋਟੇ ਹੋ, ਵੀ ਤੁਹਾਡੇ ਨਾਲ ਬਹੁਤ ਵੱਡਾ ਸ਼ਾਇਰ ਗੱਲ ਕਰ ਰਿਹਾ। ਨਾ, ਪਾਤਰ ਸਾਹਿਬ ਤੁਹਾਡੇ ਮੇਚ ਤੇ ਹੋ ਕੇ ਗੱਲ ਕਰਦੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਬੰਦੇ ਨਾਲ ਮੈਂ ਗੱਲ ਕਰ ਰਿਹਾ, ਇਹ ਇਹਦਾ ਜਿਹੜਾ ਇਸ ਤਰ੍ਹਾਂ ਦਾ ਲੈਵਲ, ਉਹ ਉਸੇ ਲੈਵਲ ਤੇ ਆ ਕੇ ਉਹਨਾਂ ਨੇ ਗੱਲ ਕਰਨੀ, ਉਸੇ ਤਰ੍ਹਾਂ ਗੱਲ ਕਰਨੀ। ਵੱਡਿਆਂ ਤੋਂ ਵੱਡੇ ਬੰਦਿਆਂ ਨਾਲ ਵੀ ਮੈਂ ਬਹਿਸ ਕਰਦੇ ਪਾਤਰ ਸਾਹਿਬ ਦੇਖਿਆ, ਪਰ ਇੱਕ ਰੈਸ਼ਨਲਾਈਜ਼ ਗੱਲ ਉਹਨਾਂ ਦੇ ਕੋਲ ਇੱਕ ਤਰੀਕਾ ਸੀਗਾ, ਤਰਕ ਸੀਗੀ ਪਾਤਰ ਸਾਹਿਬ ਦੇ ਕੋਲ। ਸੋ ਇਸ ਕਰਕੇ ਸਾਡੇ ਉਹ ਮਨਾਂ ਦੇ ਵਿੱਚ ਪਾਤਰ ਸਾਹਿਬ ਹਮੇਸ਼ਾ ਵਸਦੇ ਰਹਿਣਗੇ। ਪੀ ਏ ਯੂ ਦੇ ਵਿੱਚ ਉਹਨਾਂ ਨੇ ਜਿਹੜੀਆਂ ਪੈੜਾਂ ਪਾਈਆਂ, ਉਹ ਜਿਹੜੀਆਂ ਮਤਲਬ ਹਮੇਸ਼ਾ ਹੀ ਪੀ ਏ ਯੂ ਉਹਨਾਂ ਨੂੰ ਯਾਦ ਰੱਖੂਗੀ। ਜਿਵੇਂ ਮਤਲਬ ਵੀ ਵਾਈਸ ਚਾਂਸਲਰ ਸਾਹਿਬ ਦੀ ਬਹੁਤ ਵੱਡੀ ਇੱਛਾ ਹੈ ਡਾਕਟਰ ਸੁਰਜੀਤ ਸਿੰਘ ਗੋਸਲ ਦੀ ਕਿ ਪਾਤਰ ਸਾਹਿਬ ਨੂੰ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਯਾਦ ਰੱਖੀਏ, ਤੇ ਉਹ ਯਾਦ ਅਸੀਂ ਰੱਖਦੇ ਰਹਾਂਗੇ। ਸਾਡੇ ਵਿਦਿਆਰਥੀਆਂ ਨੂੰ ਅਸੀਂ ਉਹਨਾਂ ਦੀਆਂ ਕਲਾ ਕਿਰਤਾਂ ਤੋਂ ਜਾਣੂ ਕਰਵਾਉਂਦੇ ਰਹਾਂਗੇ, ਉਹਨਾਂ ਦੀਆਂ ਜਿਹੜੀਆਂ ਪੈੜਾਂ ਪਾਈਆਂ ਉਹਦੇ ਉੱਪਰ ਚੱਲਣ ਲਈ ਪ੍ਰੇਰਿਤ ਕਰਾਂਗੇ। ਯੂਨੀਵਰਸਿਟੀ ਨੇ ਉਹਨਾਂ ਦੇ ਨਾਂ ਤੇ ਚੇਅਰ ਸਥਾਪਿਤ ਕੀਤੀ ਆ, ਉਹ ਚੇਅਰ ਬਹੁਤ ਵੱਡੇ ਕੰਮ ਕਰੂਗੀ। ਉਸ ਤੋਂ ਇਲਾਵਾ ਵੀ ਅਸੀਂ ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ ਜੋ ਵੀ ਉਹਨਾਂ ਦੀ ਯਾਦ ਦੇ ਵਿੱਚ ਕਰ ਸਕੇ ਉਹ ਕਰਾਂਗੇ। ਤੁਸੀਂ ਅੱਜ ਇੱਥੇ ਸਾਡੇ ਇੱਕੋ ਸੱਦੇ ਦੇ ਉੱਪਰ ਆਏ ਆ, ਕਿਉਂਕਿ ਅੱਜ ਜਿਹੜਾ ਪੀ ਏ ਯੂ ਦੇ ਸਮੈਸਟਰ ਦਾ ਪਹਿਲਾ ਦਿਨ ਹੈ, ਰਜਿਸਟ੍ਰੇਸ਼ਨ ਦਾ ਦਿਨ ਹੈ, ਸਾਡੇ ਵਿਦਿਆਰਥੀ ਇੱਥੇ ਹੁੰਦੇ ਨਹੀਂ, ਇਸ ਕਰਕੇ ਅਸੀਂ ਥੋੜ੍ਹਾ ਝਿਜਕਦੇ ਸੀ ਇਸ ਪ੍ਰੋਗਰਾਮ ਨੂੰ ਕਰਨ ਲੱਗਿਆ। ਪਰ ਫਿਰ ਵੀ ਵਿਦਿਆਰਥੀ ਵੀ ਬਹੁਤ ਹੁੰਮ ਹੁੰਮਾ ਕੇ ਆਏ ਆ, ਟੀਚਰ ਵੀ, ਤੁਸੀਂ ਵੀ ਸਾਰੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਪਾਤਰ ਸਾਹਿਬ ਨੂੰ ਮੈਂ ਆਪਣੇ ਵੱਲੋਂ ਇੱਕ ਵਿਦਿਆਰਥੀ ਦੇ ਤੌਰ ਤੇ ਵੀ, ਕਿਉਂਕਿ ਉਹਨਾਂ ਦੇ ਨਾਲ ਮੈਂ ਕੰਮ ਵੀ ਕੀਤਾ, ਇੱਕ ਸਹਿਕਰਮੀ ਤੌਰ ਤੇ ਵੀ ਮੈਂ ਆਪਣੀ ਸ਼ਰਧਾ ਜਿਹੜੀ ਉਹ ਉਹਨਾਂ ਨੂੰ ਮਤਲਬ ਭੇਟ ਕਰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਡਾਕਟਰ ਸਾਹਿਬ। ਡਾਕਟਰ ਸਾਹਿਬ ਨੇ ਕਿਹਾ ਕਿ ਪਾਤਰ ਸਾਹਿਬ ਨੂੰ ਗਿਆਂ ਅੱਠ ਮਹੀਨੇ ਤਿੰਨ ਦਿਨ ਹੋ ਗਏ, ਪਰ ਸਾਨੂੰ ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਕਿ ਉਹ ਚਲੇ ਗਏ ਔਰ ਸਾਡੇ ਨਾਲ ਨਹੀਂ। ਕੁਝ ਇਹੋ ਜਿਹੇ ਭਾਵ ਮੇਰੀ ਕਲਮ ਨੇ ਵੀ ਲਿਖੇ ਹਨ, ਦੋ ਚਾਰ ਅੱਖਰ ਨੇ ਕਿ ਸਿਰ ਉੱਤੇ ਹੱਥ ਸੀ ਕਦੇ, ਅੱਜ ਨਹੀਂ ਹੈ, ਇਹ ਸੱਚ ਹੈ, ਪਰ ਉਸ ਹੱਥ ਦਾ ਅਹਿਸਾਸ, ਆਪਣਾਪਨ, ਅਸ਼ੀਰਵਾਦ, ਛੋਹ ਤੇ ਖੁਸ਼ਬੂ ਅੱਜ ਵੀ ਇਸ ਸਿਰ ਤੇ ਹੈ, ਇਹ ਵੀ ਸੱਚ ਹੈ। ਬਸ ਇਹੀ ਸੱਚ ਹੈ, ਬਸ ਇਹੀ ਸੱਚ ਹੈ। ਸੋ ਪਾਤਰ ਸਾਹਿਬ ਆਪਣੀ ਮਿੱਠੀ ਆਵਾਜ਼, ਸੁਭਾਅ ਦੀ ਸਾਦਗੀ, ਸ਼ਾਂਤ ਦਰਿਆਵਾਂ ਵਰਗੀ ਚਾਲ, ਇਹਨਾਂ ਸਾਰੀਆਂ ਚੀਜ਼ਾਂ ਕਰਕੇ ਸਾਰਿਆਂ ਦੇ ਮਨ ਮੋਹ ਲੈਂਦੇ ਸੀ। ਤੁਹਾਡੇ ਕੀ, ਛੋਟੇ ਛੋਟੇ ਬੱਚਿਆਂ ਦੇ ਵੀ ਦੇ ਨਾਲ ਵੀ ਬੱਚੇ ਬਣ ਕੇ ਗੱਲਾਂ ਮਾਰਦੇ ਰਹਿੰਦੇ ਸੀ। ਸੋ ਹਰ ਇੱਕ ਦੇ ਉਹ ਕਹਿੰਦੇ ਨੇ ਹਰਮਨ ਪਿਆਰੇ ਸੀ। ਸੋ ਹੁਣ ਅਗਲੀ ਪੇਸ਼ਕਾਰੀ ਲਈ ਮੈਂ ਸੱਦਾ ਦਿੰਦੀ ਹਾਂ ਸਾਡੇ ਇੱਕ ਵਿਦਿਆਰਥੀ ਗੁਰਪਿੰਦਰ ਸਿੰਘ ਨੂੰ, ਜੋ ਕਿ ਪਾਤਰ ਸਾਹਿਬ ਦੀ ਹੀ ਨਜ਼ਮ ਤਰੰਨੁਮ ਚ ਪੇਸ਼ ਕਰੇਗਾ। ਗੁਰਪਿੰਦਰ ਸਿੰਘ।
ਕਿੰਨੇ ਸੂਰਜ ਡੁੱਬੇ ਮੇਰੇ ਸੀਨੇ ਵਿੱਚ, ਕਿੰਨੇ ਸੂਰਜ ਡੁੱਬੇ ਮੇਰੇ ਸੀਨੇ ਵਿੱਚ, ਚਾਨਣ ਚਾਹੀਦਾ ਤਾਂ ਹਿਰਦਾ ਖੋਲਾਂ ਮੈਂ। ਕਵਿਤਾ ਅਕਸਰ ਕਵੀ ਨੂੰ ਕਹਿੰਦੀ ਰਹਿੰਦੀ ਹੈ, ਕਵਿਤਾ ਅਕਸਰ ਕਵੀ ਨੂੰ ਕਹਿੰਦੀ ਰਹਿੰਦੀ ਹੈ ਕਿ ਕਵੀਆ ਜੇ ਤੂੰ ਚੁੱਪ ਕਰੇ ਤਾਂ ਬੋਲਾਂ ਮੈਂ। ਸੋ ਹਾਜ਼ਰੀਨ, ਮਾਣਯੋਗ ਸ਼ਖਸੀਅਤਾਂ ਅਤੇ ਪਿਆਰੇ ਵਿਦਿਆਰਥੀਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੀਆਂ ਕਵਿਤਾਵਾਂ ਰਾਹੀਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਸੇਵਾ ਕਰਨ ਵਾਲੇ ਡਾਕਟਰ ਸੁਰਜੀਤ ਪਾਤਰ ਜੀ ਦੇ ਜਨਮ ਦਿਹਾੜੇ ਨੂੰ ਅਸੀਂ ਇਸ ਕਵੀ ਦਰਬਾਰ ਲਫ਼ਜ਼ਾਂ ਦੀ ਦਰਗਾਹ ਦੇ ਰੂਪ ਵਿੱਚ ਮਨਾਉਣ ਲਈ ਇਕੱਤਰ ਹੋਏ ਹਾਂ। ਸੋ ਮੈਂ ਉਹਨਾਂ ਦੀ ਹੀ ਲਿਖੀ ਕਵਿਤਾ ਚੱਲ ਪਾਤਰ ਹੁਣ ਢੂੰਡਣ ਚੱਲੀਏ ਤਰੰਨੁਮ ਵਿੱਚ ਪੇਸ਼ ਕਰਨ ਜਾ ਰਿਹਾ। ਸੋ ਪੇਸ਼ ਹੈ ਕਵਿਤਾ। ਚੱਲ ਪਾਤਰ ਹੁਣ ਢੂੰਡਣ ਚੱਲੀਏ, ਚੱਲ ਪਾਤਰ ਹੁਣ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਕਿੱਥੇ ਛੱਡ ਆਏ ਹਾਂ, ਕਿੱਥੇ ਕਿੱਥੇ ਛੱਡ ਆਏ ਹਾਂ, ਅਣ ਲਿਖੀਆਂ ਕਵਿਤਾਵਾਂ, ਚੱਲ ਪਾਤਰ ਹੁਣ ਢੂੰਡਣ ਚੱਲੀਏ। ਮਾਰੂ ਥਲ ਚੋਂ ਭੱਜ ਆਇਆ ਮੈਂ, ਮਾਰੂ ਥਲ ਚੋਂ ਭੱਜ ਆਇਆ ਮੈਂ, ਆਪਣੇ ਪੈਰ ਬਚਾ ਕੇ। ਪਰ ਉੱਥੇ ਰਹਿ ਗਈਆਂ ਜੋ ਸਨ ਮੇਰੀ ਖਾਤਰ ਰਾਵਾਂ। ਮੈਂ ਸਾਗਰ ਦੇ ਕੰਢੇ ਬੈਠਾ, ਮੈਂ ਸਾਗਰ ਦੇ ਕੰਢੇ ਬੈਠਾ, ਕੋਰੇ ਕਾਗਜ਼ ਲੈ ਕੇ। ਉਧਰ ਮਾਰੂ ਥਲ ਵਿੱਚ ਮੈਨੂੰ, ਉਧਰ ਮਾਰੂ ਥਲ ਵਿੱਚ ਮੈਨੂੰ ਢੋਲਦੀਆਂ ਕਵਿਤਾਵਾਂ। ਮੇਰੇ ਲਈ ਜੋ ਤੀਰ ਬਣੇ ਸਨ, ਮੇਰੇ ਲਈ ਜੋ ਤੀਰ ਬਣੇ ਸਨ, ਉਹ ਹੋਰ ਕਲੇਜੇ ਲੱਗੇ। ਕਿੰਜ ਸਾਹਿਬਾਂ ਨੂੰ ਆਪਣੀ ਆਖਾਂ, ਕਿੰਜ ਸਾਹਿਬਾਂ ਨੂੰ ਆਪਣੀ ਆਖਾਂ, ਕਿਉਂ ਮਿਰਜ਼ਾ ਸਦਵਾਵਾਂ, ਕਿਉਂ ਮਿਰਜ਼ਾ ਸਦਵਾਵਾਂ। ਖਾਬਾਂ ਵਿੱਚ ਇੱਕ ਬੂਹਾ ਦੇਖਾਂ, ਖਾਬਾਂ ਵਿੱਚ ਇੱਕ ਬੂਹਾ ਦੇਖਾਂ, ਬੰਦ ਤੇ ਉਸ ਦੇ ਅੱਗੇ। ਕਈ ਹਜ਼ਾਰ ਰੋਂਦੀਆਂ ਚਿੱਠੀਆਂ, ਕਈ ਹਜ਼ਾਰ ਰੋਂਦੀਆਂ ਚਿੱਠੀਆਂ ਤੇ ਮੇਰਾ ਸਰਨਾਮਾ, ਤੇ ਮੇਰਾ ਸਰਨਾਵਾਂ। ਕੀ ਕਵੀਆਂ ਦਾ ਆਉਣਾ ਜਾਣਾ, ਕੀ ਕਵੀਆਂ ਦਾ ਆਉਣਾ ਜਾਣਾ, ਕੀ ਮਸਤੀ ਸੰਗ ਟੁਰਨਾ। ਠੁਮਕ ਠੁਮਕ ਜਿਹੇ ਨਾਲ ਨਾ ਚੱਲਣ, ਠੁਮਕ ਠੁਮਕ ਜਿਹੇ ਨਾਲ ਨਾ ਚੱਲਣ, ਸੱਜ ਲਿਖੀਆਂ ਕਵਿਤਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ ਭੁੱਲੀਆਂ ਹੋਈਆਂ ਥਾਵਾਂ। ਕਿੱਥੇ ਕਿੱਥੇ ਛੱਡ ਆਏ ਹਾਂ ਅਣ ਲਿਖੀਆਂ ਕਵਿਤਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ। ਧੰਨਵਾਦ।
ਬਹੁਤ ਖੂਬ। ਪਾਤਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਂ ਨਾ ਸੰਗੀਤਕਾਰ ਬਣਨਾ ਚਾਹੁੰਦਾ ਸੀ, ਤੇ ਜੇ ਅਗਲੇ ਜਨਮ 'ਚ ਮੇਰੀ ਕੋਈ ਵਿਸ਼ ਹੈ ਨਾ।